ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਆਪਾਂ ਵੀਹਵੇਂ ਅਧਿਆਏ ਦੇ ਪਹਿਲੇ ਭਾਗ ਦੀ ਕਥਾ ਸਾਰ ਰੂਪ ਵਿੱਚ ਕਰਾਂਗੇ।
ਅੱਜ ਆਪਾਂ ਵੀਹਵੇਂ ਅਧਿਆਏ ਦੇ ਪਹਿਲੇ ਭਾਗ ਦੀ ਕਥਾ ਸਾਰ ਰੂਪ ਵਿੱਚ ਕਰਾਂਗੇ।
ਕਵੀ ਸੰਤੋਖ ਸਿੰਘ ਜੀ ਸਭ ਤੋਂ ਪਹਿਲਾਂ ਸ੍ਰੀ ਗੁਰੂ ਹਰਿਰਾਏ ਦੇਵ ਜੀ ਦੇ ਚਰਨਾਂ ਵਿੱਚ ਮੰਗਲਾਚਰਨ ਕਰਦੇ ਹਨ।
ਕਵੀ ਸੰਤੋਖ ਸਿੰਘ ਜੀ ਸਭ ਤੋਂ ਪਹਿਲਾਂ ਸ੍ਰੀ ਗੁਰੂ ਹਰਿਰਾਏ ਦੇਵ ਜੀ ਦੇ ਚਰਨਾਂ ਵਿੱਚ ਮੰਗਲਾਚਰਨ ਕਰਦੇ ਹਨ।
ਕਵੀ ਜੀ ਕਹਿੰਦੇ ਹਨ ਕਿ ਸ੍ਰੀ ਗੁਰੂ ਹਰਿਰਾਏ ਜੀ ਜੋ ਮਾਇਆ ਦਾ ਮਾਇਆ ਦੇ ਪਤੀ ਹਨ, ਸਤਿਗੁਰੂ ਜੀ ਸਾਡੇ ਸਹਾਈ ਹਨ।
ਕਵੀ ਜੀ ਕਹਿੰਦੇ ਹਨ ਕਿ ਸ੍ਰੀ ਗੁਰੂ ਹਰਿਰਾਏ ਜੀ ਜੋ ਮਾਇਆ ਦਾ ਮਾਇਆ ਦੇ ਪਤੀ ਹਨ, ਸਤਿਗੁਰੂ ਜੀ ਸਾਡੇ ਸਹਾਈ ਹਨ।
ਮਨ ਕਰਕੇ ਅਤੇ ਬਾਣੀ ਕਰਕੇ ਅਸੀਂ ਉਹਨਾਂ ਨੂੰ ਧਿਆਉਂਦੇ ਹਾਂ, ਕਿਉਂਕਿ ਇਸ ਨਾਲ ਸਾਨੂੰ ਸੁੱਖ ਮਿਲਦੇ ਹਨ।
ਮਨ ਕਰਕੇ ਅਤੇ ਬਾਣੀ ਕਰਕੇ ਅਸੀਂ ਉਹਨਾਂ ਨੂੰ ਧਿਆਉਂਦੇ ਹਾਂ, ਕਿਉਂਕਿ ਇਸ ਨਾਲ ਸਾਨੂੰ ਸੁੱਖ ਮਿਲਦੇ ਹਨ।
ਕਵੀ ਜੀ ਕਹਿੰਦੇ ਹਨ ਕਿ ਸ੍ਰੀ ਗੁਰੂ ਹਰਿਰਾਏ ਜੀ ਦੇ ਚਰਨਾਂ ਵਿੱਚ ਬੇਨਤੀ ਕਰਦੇ ਹਨ,
ਕਵੀ ਜੀ ਕਹਿੰਦੇ ਹਨ ਕਿ ਸ੍ਰੀ ਗੁਰੂ ਹਰਿਰਾਏ ਜੀ ਦੇ ਚਰਨਾਂ ਵਿੱਚ ਬੇਨਤੀ ਕਰਦੇ ਹਨ,
ਗੁਰੂ ਜੀ ਕਿਰਪਾ ਕਰਕੇ ਸਾਡੀ ਮਦਦ ਕਰੋ, ਜਿਸ ਕਰਕੇ ਅਸੀਂ ਹਮੇਸ਼ਾ ਤੁਹਾਨੂੰ ਯਾਦ ਕਰਦੇ ਰਹੀਏ।
ਗੁਰੂ ਜੀ ਕਿਰਪਾ ਕਰਕੇ ਸਾਡੀ ਮਦਦ ਕਰੋ, ਜਿਸ ਕਰਕੇ ਅਸੀਂ ਹਮੇਸ਼ਾ ਤੁਹਾਨੂੰ ਯਾਦ ਕਰਦੇ ਰਹੀਏ।
ਗੁਰੂ ਦੀ ਬਾਣੀ ਪੜ੍ਹਨ ਨਾਲ ਸਾਰੇ ਹੀ ਸੁੱਖਾਂ ਦੀ ਪ੍ਰਾਪਤੀ ਹੁੰਦੀ ਹੈ।
ਗੁਰੂ ਦੀ ਬਾਣੀ ਪੜ੍ਹਨ ਨਾਲ ਸਾਰੇ ਹੀ ਸੁੱਖਾਂ ਦੀ ਪ੍ਰਾਪਤੀ ਹੁੰਦੀ ਹੈ।
ਗਰੀਬੀ ਭਾਵ ਦਲਿੱਦਰੀ ਅਤੇ ਪਾਪਾਂ ਨੂੰ ਖਤਮ ਕਰਨ ਵਾਲੇ ਹਨ ਗੁਰੂ ਜੀ।
ਗਰੀਬੀ ਭਾਵ ਦਲਿੱਦਰੀ ਅਤੇ ਪਾਪਾਂ ਨੂੰ ਖਤਮ ਕਰਨ ਵਾਲੇ ਹਨ ਗੁਰੂ ਜੀ।
ਇਸੇ ਕਰਕੇ ਸ੍ਰੀ ਗੁਰੂ ਹਰਿਰਾਏ ਜੀ ਦੀ ਕਵੀ ਸੰਤੋਖ ਸਿੰਘ ਜੀ ਜੈ ਜੈਕਾਰ ਕਰਦੇ ਹਨ।
ਇਸੇ ਕਰਕੇ ਸ੍ਰੀ ਗੁਰੂ ਹਰਿਰਾਏ ਜੀ ਦੀ ਕਵੀ ਸੰਤੋਖ ਸਿੰਘ ਜੀ ਜੈ ਜੈਕਾਰ ਕਰਦੇ ਹਨ।
ਇਸ ਤੋਂ ਬਾਅਦ ਵੀਹਵੇਂ ਅਧਿਆਏ ਦੇ ਪਹਿਲੇ ਭਾਗ ਦੀ ਕਥਾ ਆਰੰਭ ਹੁੰਦੀ ਹੈ, ਜੋ ਆਪਾਂ ਸਾਰ ਰੂਪ ਵਿੱਚ ਕਰਾਂਗੇ।
ਇਸ ਤੋਂ ਬਾਅਦ ਵੀਹਵੇਂ ਅਧਿਆਏ ਦੇ ਪਹਿਲੇ ਭਾਗ ਦੀ ਕਥਾ ਆਰੰਭ ਹੁੰਦੀ ਹੈ, ਜੋ ਆਪਾਂ ਸਾਰ ਰੂਪ ਵਿੱਚ ਕਰਾਂਗੇ।
ਇਸ ਅਧਿਆਏ ਦੇ ਪਹਿਲੇ ਭਾਗ ਵਿੱਚ ਕੁਝ ਚੁਗਲਖੋਰ ਵਿਅਕਤੀ ਜੋ ਆਪਣੇ ਆਪ ਨੂੰ ਭਾਈ ਜੈ ਰਾਮ ਜੀ ਦੇ ਦੋਸਤ ਦੱਸਦੇ ਹਨ, ਆ ਕੇ ਨਾਨਕ ਜੀ ਦੀ ਚੁਗਲੀ ਕਰਦੇ ਹਨ ਭਾਈ ਜੈ ਰਾਮ ਜੀ ਕੋਲ, ਜਿਸ ਕਾਰਨ ਭਾਈ ਜੈ ਰਾਮ ਜੀ ਫਿਕਰਾਂ ਵਿੱਚ ਗੁਆਚ ਜਾਂਦੇ ਹਨ।
ਇਸ ਅਧਿਆਏ ਦੇ ਪਹਿਲੇ ਭਾਗ ਵਿੱਚ ਕੁਝ ਚੁਗਲਖੋਰ ਵਿਅਕਤੀ ਜੋ ਆਪਣੇ ਆਪ ਨੂੰ ਭਾਈ ਜੈ ਰਾਮ ਜੀ ਦੇ ਦੋਸਤ ਦੱਸਦੇ ਹਨ, ਆ ਕੇ ਨਾਨਕ ਜੀ ਦੀ ਚੁਗਲੀ ਕਰਦੇ ਹਨ ਭਾਈ ਜੈ ਰਾਮ ਜੀ ਕੋਲ, ਜਿਸ ਕਾਰਨ ਭਾਈ ਜੈ ਰਾਮ ਜੀ ਫਿਕਰਾਂ ਵਿੱਚ ਗੁਆਚ ਜਾਂਦੇ ਹਨ।
ਫੇਰ ਜਾਣੀ ਜਾਣ ਨਾਨਕ ਜੀ ਮੋਦੀਖਾਨੇ ਦਾ ਦੁਬਾਰਾ ਲੇਖਾ ਕਰਨ ਬਾਰੇ ਭਾਈ ਜੈ ਰਾਮ ਜੀ ਨੂੰ ਕਹਿੰਦੇ ਹਨ ਤੇ ਇਸ ਤੋਂ ਬਾਅਦ ਕਥਾ ਦਾ ਆਰੰਭ ਹੁੰਦਾ ਹੈ।
ਫੇਰ ਜਾਣੀ ਜਾਣ ਨਾਨਕ ਜੀ ਮੋਦੀਖਾਨੇ ਦਾ ਦੁਬਾਰਾ ਲੇਖਾ ਕਰਨ ਬਾਰੇ ਭਾਈ ਜੈ ਰਾਮ ਜੀ ਨੂੰ ਕਹਿੰਦੇ ਹਨ ਤੇ ਇਸ ਤੋਂ ਬਾਅਦ ਕਥਾ ਦਾ ਆਰੰਭ ਹੁੰਦਾ ਹੈ।
ਇਹ ਕਥਾ ਭਾਈ ਬਾਲਾ ਜੀ ਸ੍ਰੀ ਗੁਰੂ ਅੰਗਦ ਦੇਵ ਜੀ ਨੂੰ ਸੁਣਾ ਰਹੇ ਹਨ ਕਿ ਹੇ ਕਿਰਪਾ ਦੇ ਖਜ਼ਾਨੇ ਗੁਰੂ ਜੀ, ਅੱਗੇ ਸਾਖੀ ਸੁਣੋ ਜੀ।
ਇਹ ਕਥਾ ਭਾਈ ਬਾਲਾ ਜੀ ਸ੍ਰੀ ਗੁਰੂ ਅੰਗਦ ਦੇਵ ਜੀ ਨੂੰ ਸੁਣਾ ਰਹੇ ਹਨ ਕਿ ਹੇ ਕਿਰਪਾ ਦੇ ਖਜ਼ਾਨੇ ਗੁਰੂ ਜੀ, ਅੱਗੇ ਸਾਖੀ ਸੁਣੋ ਜੀ।
ਭਾਈ ਬਾਲੇ ਨੇ ਕਿਹਾ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਕਥਾ ਬਹੁਤ ਮਹਾਨ ਹੈ ਅਤੇ ਇਹ ਕਥਾ ਜੋ ਵੀ ਪੜ੍ਹਦਾ ਅਤੇ ਸੁਣਦਾ ਹੈ, ਇਹ ਉਸ ਨੂੰ ਵੀ ਮਹਾਨ ਬਣਾ ਦਿੰਦੀ ਹੈ।
ਭਾਈ ਬਾਲੇ ਨੇ ਕਿਹਾ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਕਥਾ ਬਹੁਤ ਮਹਾਨ ਹੈ ਅਤੇ ਇਹ ਕਥਾ ਜੋ ਵੀ ਪੜ੍ਹਦਾ ਅਤੇ ਸੁਣਦਾ ਹੈ, ਇਹ ਉਸ ਨੂੰ ਵੀ ਮਹਾਨ ਬਣਾ ਦਿੰਦੀ ਹੈ।
ਇਸ ਕਥਾ ਨੂੰ ਸੁਣ ਕੇ ਵਿਅਕਤੀ ਦੇ ਪਾਪ ਖਤਮ ਹੋ ਜਾਂਦੇ ਹਨ।
ਇਸ ਕਥਾ ਨੂੰ ਸੁਣ ਕੇ ਵਿਅਕਤੀ ਦੇ ਪਾਪ ਖਤਮ ਹੋ ਜਾਂਦੇ ਹਨ।
ਇਸ ਤੋਂ ਪਹਿਲੇ ਅਧਿਆਇ ਵਿੱਚ ਆਪਾਂ ਦੇਖਿਆ ਹੈ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਮੰਗਣੀ ਹੋ ਗਈ ਹੈ ਅਤੇ ਇਸ ਪ੍ਰੋਗਰਾਮ ਤੋਂ ਬਾਅਦ ਸ੍ਰੀ ਗੁਰੂ ਨਾਨਕ ਦੇਵ ਜੀ ਮੋਦੀਖਾਨੇ ਦਾ ਕੰਮ ਬਹੁਤ ਚੰਗੇ ਤਰੀਕੇ ਨਾਲ ਚਲਾ ਰਹੇ ਹਨ।
ਇਸ ਤੋਂ ਪਹਿਲੇ ਅਧਿਆਇ ਵਿੱਚ ਆਪਾਂ ਦੇਖਿਆ ਹੈ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਮੰਗਣੀ ਹੋ ਗਈ ਹੈ ਅਤੇ ਇਸ ਪ੍ਰੋਗਰਾਮ ਤੋਂ ਬਾਅਦ ਸ੍ਰੀ ਗੁਰੂ ਨਾਨਕ ਦੇਵ ਜੀ ਮੋਦੀਖਾਨੇ ਦਾ ਕੰਮ ਬਹੁਤ ਚੰਗੇ ਤਰੀਕੇ ਨਾਲ ਚਲਾ ਰਹੇ ਹਨ।
ਮੋਦੀਖਾਨੇ ਵਿੱਚ ਜੋ ਵੀ ਭੁੱਖਾ ਵਿਅਕਤੀ ਆਉਂਦਾ ਸੀ, ਨਾਨਕ ਜੀ ਉਸ ਨੂੰ ਮੁਫਤ ਰਾਸ਼ਨ ਦੇ ਦਿੰਦੇ ਸਨ।
ਮੋਦੀਖਾਨੇ ਵਿੱਚ ਜੋ ਵੀ ਭੁੱਖਾ ਵਿਅਕਤੀ ਆਉਂਦਾ ਸੀ, ਨਾਨਕ ਜੀ ਉਸ ਨੂੰ ਮੁਫਤ ਰਾਸ਼ਨ ਦੇ ਦਿੰਦੇ ਸਨ।
ਜੇ ਕੋਈ ਨੰਗਾ ਵਿਅਕਤੀ ਆਉਂਦਾ ਸੀ ਤਾਂ ਉਸ ਨੂੰ ਕੱਪੜੇ ਦੇ ਦਿੰਦੇ ਸਨ।
ਜੇ ਕੋਈ ਨੰਗਾ ਵਿਅਕਤੀ ਆਉਂਦਾ ਸੀ ਤਾਂ ਉਸ ਨੂੰ ਕੱਪੜੇ ਦੇ ਦਿੰਦੇ ਸਨ।
ਇਸ ਤਰ੍ਹਾਂ ਕੋਈ ਮੰਗਣ ਵਾਲਾ ਵਾਲਾ ਵਿਅਕਤੀ ਖਾਲੀ ਹੱਥ ਨਹੀਂ ਜਾਂਦਾ ਸੀ।
ਇਸ ਤਰ੍ਹਾਂ ਕੋਈ ਮੰਗਣ ਵਾਲਾ ਵਾਲਾ ਵਿਅਕਤੀ ਖਾਲੀ ਹੱਥ ਨਹੀਂ ਜਾਂਦਾ ਸੀ।
ਵਿਦੇਸ਼ੀ ਲੋਕ ਵੀ ਨਾਨਕ ਜੀ ਬਾਰੇ ਪੁੱਛ-ਪੁੱਛ ਕੇ ਆਉਂਦੇ ਸੀ ਕਿ ਉਹਨਾਂ ਦਾ ਮੋਦੀਖਾਨਾ ਕਿੱਥੇ ਹੈ।
ਵਿਦੇਸ਼ੀ ਲੋਕ ਵੀ ਨਾਨਕ ਜੀ ਬਾਰੇ ਪੁੱਛ-ਪੁੱਛ ਕੇ ਆਉਂਦੇ ਸੀ ਕਿ ਉਹਨਾਂ ਦਾ ਮੋਦੀਖਾਨਾ ਕਿੱਥੇ ਹੈ।
ਨਾਨਕ ਜੀ ਹੱਟੀ ਸਵੇਰੇ ਅੰਮ੍ਰਿਤ ਵੇਲੇ ਤੋਂ ਅੰਮ੍ਰਿਤ ਵੇਲੇ ਤੋਂ ਬਾਅਦ ਹੀ ਖੋਲ੍ਹ ਦਿੰਦੇ ਸਨ ਅਤੇ ਸ਼ਾਮ ਦੇ ਨੌਂ ਵਜੇ ਤੱਕ ਦੁਕਾਨ ਖੁੱਲ੍ਹੀ ਰਹਿੰਦੀ ਸੀ।
ਨਾਨਕ ਜੀ ਹੱਟੀ ਸਵੇਰੇ ਅੰਮ੍ਰਿਤ ਵੇਲੇ ਅੰਮ੍ਰਿਤ ਵੇਲੇ ਤੋਂ ਬਾਅਦ ਹੀ ਖੋਲ੍ਹ ਦਿੰਦੇ ਸਨ ਅਤੇ ਸ਼ਾਮ ਦੇ ਨੌਂ ਵਜੇ ਤੱਕ ਦੁਕਾਨ ਖੁੱਲ੍ਹੀ ਰਹਿੰਦੀ ਸੀ।
ਦੌਲਤ ਖਾਂ ਦੇ ਸਾਰੇ ਸਿਪਾਹੀ ਮੋਦੀਖ਼ਾਨੇ ਤੋਂ ਹੀ ਰਾਸ਼ਨ ਲੈਂਦੇ ਸਨ।
ਦੌਲਤ ਖਾਂ ਦੇ ਸਾਰੇ ਸਿਪਾਹੀ ਮੋਦੀਖ਼ਾਨੇ ਤੋਂ ਹੀ ਰਾਸ਼ਨ ਲੈਂਦੇ ਸਨ।
ਦੇਸਾਂ-ਪਰਦੇਸਾਂ ਦੇ ਜਿੰਨੇ ਵੀ ਮੰਗਤੇ ਸਨ, ਸਾਰੇ ਹੀ ਆ ਕੇ ਮੋਦੀਖ਼ਾਨੇ ਤੋਂ ਸੌਦਾ ਲੈਂਦੇ ਸਨ।
ਦੇਸਾਂ-ਪਰਦੇਸਾਂ ਦੇ ਜਿੰਨੇ ਵੀ ਮੰਗਤੇ ਸਨ, ਸਾਰੇ ਹੀ ਆ ਕੇ ਮੋਦੀਖ਼ਾਨੇ ਤੋਂ ਸੌਦਾ ਲੈਂਦੇ ਸਨ।
ਇਸ ਕਰਕੇ ਹੱਟੀ 'ਤੇ ਹਰ ਸਮੇਂ ਹੀ ਭੀੜ ਲੱਗੀ ਰਹਿੰਦੀ ਸੀ।
ਇਸ ਕਰਕੇ ਹੱਟੀ 'ਤੇ ਹਰ ਸਮੇਂ ਹੀ ਭੀੜ ਲੱਗੀ ਰਹਿੰਦੀ ਸੀ।
ਨਾਨਕ ਜੀ ਤੋਂ ਜੋ ਵੀ ਵਿਅਕਤੀ ਸੌਦਾ ਲੈ ਕੇ ਜਾਂਦਾ ਸੀ, ਉਹ ਬਹੁਤ ਸਾਰੀਆਂ ਅਸੀਸਾਂ ਦਿੰਦਾ ਹੋਇਆ ਹੀ ਵਾਪਸ ਜਾਂਦਾ ਸੀ ਕਿ ਤੇਰਾ ਕਾਰੋਬਾਰ ਅੱਗੇ ਵਧੇ।
ਨਾਨਕ ਜੀ ਤੋਂ ਜੋ ਵੀ ਵਿਅਕਤੀ ਸੌਦਾ ਲੈ ਕੇ ਜਾਂਦਾ ਸੀ, ਉਹ ਬਹੁਤ ਸਾਰੀਆਂ ਅਸੀਸਾਂ ਦਿੰਦਾ ਹੋਇਆ ਹੀ ਵਾਪਸ ਜਾਂਦਾ ਸੀ ਕਿ ਤੇਰਾ ਕਾਰੋਬਾਰ ਅੱਗੇ ਵਧੇ।
ਉਹ ਸੋਚਦੇ ਸਨ ਕਿ ਨਾਨਕ ਜੀ ਦਾ ਦਿਲ ਕਿੰਨਾ ਵੱਡਾ ਹੈ, ਜੋ ਦਾਨ ਦੇਣ ਵੇਲੇ ਬਿਲਕੁਲ ਵੀ ਸੰਕੋਚ ਨਹੀਂ ਕਰਦੇ ਸੀ।
ਉਹ ਸੋਚਦੇ ਸਨ ਕਿ ਨਾਨਕ ਜੀ ਦਾ ਦਿਲ ਕਿੰਨਾ ਵੱਡਾ ਹੈ, ਜੋ ਦਾਨ ਦੇਣ ਵੇਲੇ ਬਿਲਕੁਲ ਵੀ ਸੰਕੋਚ ਨਹੀਂ ਕਰਦੇ ਸੀ।
ਸੁਲਤਾਨਪੁਰ ਵਿੱਚ ਰਹਿਣ ਵਾਲੇ ਲੋਕ ਦੇਖਦੇ ਸਨ ਕਿ ਇੱਥੇ ਮੋਦੀਖ਼ਾਨੇ ਵਿੱਚ ਹਰ ਵਿਅਕਤੀ ਨੂੰ ਸਮਾਨ ਮਿਲ ਰਿਹਾ ਹੈ।
ਸੁਲਤਾਨਪੁਰ ਵਿੱਚ ਰਹਿਣ ਵਾਲੇ ਲੋਕ ਦੇਖਦੇ ਸਨ ਕਿ ਇੱਥੇ ਮੋਦੀਖ਼ਾਨੇ ਵਿੱਚ ਹਰ ਵਿਅਕਤੀ ਨੂੰ ਸਮਾਨ ਮਿਲ ਰਿਹਾ ਹੈ।
ਜੋ ਪੈਸੇ ਦਿੰਦਾ ਹੈ, ਉਸ ਨੂੰ ਵੀ ਮਿਲਦਾ ਹੈ ਅਤੇ ਜੋ ਰੁਪਏ ਨਹੀਂ ਦਿੰਦਾ, ਉਸ ਨੂੰ ਵੀ ਸੌਦਾ ਮਿਲ ਜਾਂਦਾ ਹੈ।
ਜੋ ਪੈਸੇ ਦਿੰਦਾ ਹੈ, ਉਸ ਨੂੰ ਵੀ ਮਿਲਦਾ ਹੈ ਅਤੇ ਜੋ ਰੁਪਏ ਨਹੀਂ ਦਿੰਦਾ, ਉਸ ਨੂੰ ਵੀ ਸੌਦਾ ਮਿਲ ਜਾਂਦਾ ਹੈ।
ਉਹ ਸਾਰੇ ਇਸ ਗੱਲ ਤੋਂ ਹੈਰਾਨ ਸਨ ਕਿ ਨਾਨਕ ਜੀ ਦਿਨ-ਰਾਤ ਦਾਨ ਦੇ ਰਹੇ ਹਨ।
ਉਹ ਸਾਰੇ ਇਸ ਗੱਲ ਤੋਂ ਹੈਰਾਨ ਸਨ ਕਿ ਨਾਨਕ ਜੀ ਦਿਨ-ਰਾਤ ਦਾਨ ਦੇ ਰਹੇ ਹਨ।
ਲੋਕ ਸੋਚਦੇ ਸੀ ਕਿ ਇਹ ਤਾਂ ਇਸ ਤਰ੍ਹਾਂ ਦਾਨ ਦੇ ਰਹੇ ਹਨ ਜਿਵੇਂ ਕੋਈ ਬਹੁਤ ਵੱਡਾ ਰਾਜਾ ਦਾਨ ਕਰ ਰਿਹਾ ਹੋਵੇ।
ਲੋਕ ਸੋਚਦੇ ਸੀ ਕਿ ਇਹ ਤਾਂ ਇਸ ਤਰ੍ਹਾਂ ਦਾਨ ਦੇ ਰਹੇ ਹਨ ਜਿਵੇਂ ਕੋਈ ਬਹੁਤ ਵੱਡਾ ਰਾਜਾ ਦਾਨ ਕਰ ਰਿਹਾ ਹੋਵੇ।
ਉਹ ਸੋਚਦੇ ਸੀ ਕਿ ਨਾਨਕ ਦੌਲਤ ਖਾਂ ਦੀ ਦੌਲਤ ਗਵਾ ਰਹੇ ਹਨ।
ਉਹ ਸੋਚਦੇ ਸੀ ਕਿ ਨਾਨਕ ਦੌਲਤ ਖਾਂ ਦੀ ਦੌਲਤ ਗਵਾ ਰਹੇ ਹਨ।
ਇਸ ਤਰ੍ਹਾਂ ਤਾਂ ਇਹ ਦੌਲਤ ਖਾਂ ਦੀ ਮਾਇਆ ਮੁਕਾ ਦੇਣਗੇ।
ਇਸ ਤਰ੍ਹਾਂ ਤਾਂ ਇਹ ਦੌਲਤ ਖਾਂ ਦੀ ਮਾਇਆ ਮੁਕਾ ਦੇਣਗੇ।
ਲੋਕ ਸੋਚਦੇ ਸਨ ਕਿ ਨਾਨਕ ਦੇ ਦਿਲ ਵਿੱਚ ਕੋਈ ਵੀ ਡਰ ਨਹੀਂ ਹੈ ਕਿ ਜੇ ਮੈਂ ਦੌਲਤ ਖਾਂ ਦੇ ਪੈਸੇ ਗਵਾ ਦਿੱਤੇ ਤਾਂ ਮੇਰਾ ਕੀ ਹੋਵੇਗਾ।
ਲੋਕ ਸੋਚਦੇ ਸਨ ਕਿ ਨਾਨਕ ਦੇ ਦਿਲ ਵਿੱਚ ਕੋਈ ਵੀ ਡਰ ਨਹੀਂ ਹੈ ਕਿ ਜੇ ਮੈਂ ਦੌਲਤ ਖਾਂ ਦੇ ਪੈਸੇ ਗਵਾ ਦਿੱਤੇ ਤਾਂ ਮੇਰਾ ਕੀ ਹੋਵੇਗਾ।
ਉਹ ਸੋਚਦੇ ਹਨ ਕਿ ਅਸੀਂ ਜਾਣਦੇ ਹਾਂ ਕਿ ਅੱਜ ਜਾਂ ਕੱਲ੍ਹ ਨਾਨਕ ਸਾਰਾ ਮੋਦੀਖ਼ਾਨਾ ਲੁਟਾ ਕੇ ਭੱਜ ਜਾਵੇਗਾ।
ਉਹ ਸੋਚਦੇ ਹਨ ਕਿ ਅਸੀਂ ਜਾਣਦੇ ਹਾਂ ਕਿ ਅੱਜ ਜਾਂ ਕੱਲ੍ਹ ਨਾਨਕ ਸਾਰਾ ਮੋਦੀਖ਼ਾਨਾ ਲੁਟਾ ਕੇ ਭੱਜ ਜਾਵੇਗਾ।
ਇਸ ਤਰ੍ਹਾਂ ਲੋਕ ਤਰ੍ਹਾਂ-ਤਰ੍ਹਾਂ ਦੀਆਂ ਗੱਲਾਂ ਕਰਦੇ ਹਨ ਕਿ ਜਦੋਂ ਨਾਨਕ ਭੱਜੇਗਾ ਤਾਂ ਦੌਲਤ ਖਾਂ ਆਪਣੀ ਫ਼ੌਜ ਇਸ ਦੇ ਪਿੱਛੇ ਲਾ ਦੇਵੇਗਾ ਅਤੇ ਫੇਰ ਸਿਪਾਹੀ ਇਸ ਨੂੰ ਫੜ ਕੇ ਲਿਆਉਣਗੇ।
ਇਸ ਤਰ੍ਹਾਂ ਲੋਕ ਤਰ੍ਹਾਂ-ਤਰ੍ਹਾਂ ਦੀਆਂ ਗੱਲਾਂ ਕਰਦੇ ਹਨ ਕਿ ਜਦੋਂ ਨਾਨਕ ਭੱਜੇਗਾ ਤਾਂ ਦੌਲਤ ਖਾਂ ਆਪਣੀ ਫ਼ੌਜ ਇਸ ਦੇ ਪਿੱਛੇ ਲਾ ਦੇਵੇਗਾ ਅਤੇ ਫੇਰ ਸਿਪਾਹੀ ਇਸ ਨੂੰ ਫੜ ਕੇ ਲਿਆਉਣਗੇ।
ਜੇਕਰ ਇਸ ਤਰ੍ਹਾਂ ਹੋਇਆ ਤਾਂ ਫੇਰ ਵਿਚਾਰੇ ਜੈ ਰਾਮ ਦਾ ਕੀ ਹੋਵੇਗਾ, ਜਿਸ ਨੇ ਇਸ ਨੂੰ ਦੌਲਤ ਖਾਂ ਦੇ ਕੋਲ ਨੌਕਰੀ ਦਵਾਈ ਹੈ।
ਜੇਕਰ ਇਸ ਤਰ੍ਹਾਂ ਹੋਇਆ ਤਾਂ ਫੇਰ ਵਿਚਾਰੇ ਜੈ ਰਾਮ ਦਾ ਕੀ ਹੋਵੇਗਾ, ਜਿਸ ਨੇ ਇਸ ਨੂੰ ਦੌਲਤ ਖਾਂ ਦੇ ਕੋਲ ਨੌਕਰੀ ਦਵਾਈ ਹੈ।
ਸੋ ਇਸ ਤਰ੍ਹਾਂ ਭੈੜੀ ਮੱਤ ਵਾਲੇ ਲੋਕ ਹਨ।
ਸੋ ਇਸ ਤਰ੍ਹਾਂ ਭੈੜੀ ਮੱਤ ਵਾਲੇ ਲੋਕ ਹਨ।
ਇਹ ਭਾਈ ਜੈ ਰਾਮ ਜੀ ਨੂੰ ਤਾਂ ਜਾਣਦੇ ਹਨ ਅਤੇ ਇਹ ਸਾਰੇ ਇਕੱਠੇ ਹੋ ਕੇ ਉਹਨਾਂ ਦੇ ਘਰ ਆ ਗਏ।
ਇਹ ਭਾਈ ਜੈ ਰਾਮ ਜੀ ਨੂੰ ਤਾਂ ਜਾਣਦੇ ਹਨ ਅਤੇ ਇਹ ਸਾਰੇ ਇਕੱਠੇ ਹੋ ਕੇ ਉਹਨਾਂ ਦੇ ਘਰ ਆ ਗਏ।
ਉਹਨਾਂ ਨੇ ਭਾਈ ਜੈ ਰਾਮ ਜੀ ਨੂੰ ਬਾਹਰ ਬੁਲਾ ਲਿਆ, ਕਿਉਂਕਿ ਉਹ ਇਹ ਨਹੀਂ ਚਾਹੁੰਦੇ ਸੀ ਕਿ ਬੇਬੇ ਨਾਨਕੀ ਜੀ ਉਹਨਾਂ ਦੀ ਗੱਲ ਸੁਣੇ।
ਉਹਨਾਂ ਨੇ ਭਾਈ ਜੈ ਰਾਮ ਜੀ ਨੂੰ ਬਾਹਰ ਬੁਲਾ ਲਿਆ, ਕਿਉਂਕਿ ਉਹ ਇਹ ਨਹੀਂ ਚਾਹੁੰਦੇ ਸੀ ਕਿ ਬੇਬੇ ਨਾਨਕੀ ਜੀ ਉਹਨਾਂ ਦੀ ਗੱਲ ਸੁਣੇ।
ਭਾਈ ਜੈ ਰਾਮ ਜੀ ਨੂੰ ਜੀ ਨੂੰ ਉਹਨਾਂ ਨੇ ਇੱਕ ਪਾਸੇ ਬਿਠਾ ਲਿਆ ਅਤੇ ਕਿਹਾ ਕਿ ਤੂੰ ਇਸ ਤਰ੍ਹਾਂ ਬੇਫ਼ਿਕਰ ਹੋ ਕੇ ਕਿਸ ਤਰ੍ਹਾਂ ਬੈਠਾ ਹੈਂ?
ਭਾਈ ਜੈ ਰਾਮ ਜੀ ਨੂੰ ਜੀ ਨੂੰ ਉਹਨਾਂ ਨੇ ਇੱਕ ਪਾਸੇ ਬਿਠਾ ਲਿਆ ਅਤੇ ਕਿਹਾ ਕਿ ਤੂੰ ਇਸ ਤਰ੍ਹਾਂ ਬੇਫ਼ਿਕਰ ਹੋ ਕੇ ਕਿਸ ਤਰ੍ਹਾਂ ਬੈਠਾ ਹੈਂ?
ਉਹਨਾਂ ਨੇ ਕਿਹਾ ਕਿ ਤੇਰਾ ਜਿਹੜਾ ਸਾਲਾ ਹੈ ਨਾਨਕ, ਉਹ ਤਾਂ ਹਮੇਸ਼ਾ ਹੀ ਮੋਦੀਖ਼ਾਨਾ ਲੁਟਾਈ ਜਾ ਰਿਹਾ ਹੈ।
ਉਹਨਾਂ ਨੇ ਕਿਹਾ ਕਿ ਤੇਰਾ ਜਿਹੜਾ ਸਾਲਾ ਹੈ ਨਾਨਕ, ਉਹ ਤਾਂ ਹਮੇਸ਼ਾ ਹੀ ਮੋਦੀਖ਼ਾਨਾ ਲੁਟਾਈ ਜਾ ਰਿਹਾ ਹੈ।
ਇਸ ਕਰਕੇ ਤੂੰ ਉਸ ਨੂੰ ਸਮਝਾ ਜਾ ਕੇ ਕਿ ਉਹ ਇਹ ਕੰਮ ਨਾ ਕਰੇ।
ਇਸ ਕਰਕੇ ਤੂੰ ਉਸ ਨੂੰ ਸਮਝਾ ਜਾ ਕੇ ਕਿ ਉਹ ਇਹ ਕੰਮ ਨਾ ਕਰੇ।
ਜੇਕਰ ਘਾਟਾ ਪੈ ਗਿਆ ਤਾਂ ਕੀ ਹੋਵੇਗਾ?
ਜੇਕਰ ਘਾਟਾ ਪੈ ਗਿਆ ਤਾਂ ਕੀ ਹੋਵੇਗਾ?
ਅਤੇ ਇਸ ਤਰ੍ਹਾਂ ਜਦੋਂ ਨਾਨਕ ਨੇ ਸਭ ਕੁਝ ਗਵਾ ਦਿੱਤਾ, ਫੇਰ ਉਹ ਭੱਜ ਗਿਆ।
ਅਤੇ ਇਸ ਤਰ੍ਹਾਂ ਜਦੋਂ ਨਾਨਕ ਨੇ ਸਭ ਕੁਝ ਗਵਾ ਦਿੱਤਾ, ਫੇਰ ਉਹ ਭੱਜ ਭੱਜ ਜਾਵੇਗਾ।
ਭੱਜ ਜਾਵੇਗਾ। ਇਸ ਤਰ੍ਹਾਂ ਸਾਰਾ ਝਗੜਾ ਤੇਰੇ ਗਲ ਪੈ ਜਾਵੇਗਾ ਅਤੇ ਦੌਲਤ ਖਾਂ ਨੇ ਤੈਨੂੰ ਨਹੀਂ ਛੱਡਣਾ।
ਇਸ ਤਰ੍ਹਾਂ ਸਾਰਾ ਝਗੜਾ ਤੇਰੇ ਗਲ ਪੈ ਜਾਵੇਗਾ ਤੇ ਦੌਲਤ ਖਾਂ ਨੇ ਤੈਨੂੰ ਨਹੀਂ ਛੱਡਣਾ।
ਸਾਰੇ ਲੋਕਾਂ ਨੇ ਭਾਈ ਜੈ ਰਾਮ ਜੀ ਨੂੰ ਕਿਹਾ ਕਿ ਉਹ ਲੋਕਾਂ ਨੂੰ ਮੁਫ਼ਤ ਰਾਸ਼ਨ ਵੰਡ ਰਿਹਾ ਹੈ, ਕਿਉਂਕਿ ਉਹ ਉਸ ਦੇ ਰੁਪਏ ਨਹੀਂ।
ਸਾਰੇ ਲੋਕਾਂ ਨੇ ਭਾਈ ਜੈ ਰਾਮ ਜੀ ਨੂੰ ਕਿਹਾ ਕਿ ਉਹ ਲੋਕਾਂ ਨੂੰ ਮੁਫ਼ਤ ਰਾਸ਼ਨ ਵੰਡ ਰਿਹਾ ਹੈ, ਕਿਉਂਕਿ ਉਹ ਉਸ ਦੇ ਰੁਪਏ ਨਹੀਂ।
ਇਸ ਕਰਕੇ ਤੇਰੇ ਲਈ ਬਹੁਤ ਔਖਾ ਹੋ ਜਾਵੇਗਾ।
ਇਸ ਕਰਕੇ ਤੇਰੇ ਲਈ ਬਹੁਤ ਔਖਾ ਹੋ ਜਾਵੇਗਾ।
ਅਸੀਂ ਸਾਰੇ ਦੌਲਤ ਖਾਂ ਨੂੰ ਜਾਣਦੇ ਹਾਂ, ਉਸ ਨੇ ਇੱਕ ਵੀ ਪੈਸਾ ਨਹੀਂ ਛੱਡਣਾ ਅਤੇ ਇਸ ਤਰ੍ਹਾਂ ਤੈਥੋਂ ਘਾਟਾ ਪੂਰਾ ਨਹੀਂ ਕੀਤਾ ਜਾਣਾ।
ਅਸੀਂ ਸਾਰੇ ਦੌਲਤ ਖਾਂ ਨੂੰ ਜਾਣਦੇ ਹਾਂ, ਉਸ ਨੇ ਇੱਕ ਵੀ ਪੈਸਾ ਨਹੀਂ ਛੱਡਣਾ ਅਤੇ ਇਸ ਤਰ੍ਹਾਂ ਤੈਥੋਂ ਘਾਟਾ ਪੂਰਾ ਨਹੀਂ ਕੀਤਾ ਜਾਣਾ।
ਲੋਕਾਂ ਨੇ ਭਾਈ ਜੈ ਰਾਮ ਜੀ ਨੂੰ ਕਿਹਾ ਕਿ ਤੂੰ ਦੂਰ ਅੰਦੇਸ਼ੀ ਹੈਂ, ਭਾਵ ਦੂਰ ਦੀ ਸੋਚਣ ਵਾਲਾ ਹੈਂ।
ਲੋਕਾਂ ਨੇ ਭਾਈ ਜੈ ਰਾਮ ਜੀ ਨੂੰ ਕਿਹਾ ਕਿ ਤੂੰ ਦੂਰ ਅੰਦੇਸ਼ੀ ਹੈਂ, ਭਾਵ ਦੂਰ ਦੀ ਸੋਚਣ ਵਾਲਾ ਹੈਂ।
ਇਸ ਕਰਕੇ ਤੂੰ ਇਸ ਬਾਰੇ ਸੋਚ ਵਿਚਾਰ ਕਰ।
ਇਸ ਕਰਕੇ ਤੂੰ ਇਸ ਬਾਰੇ ਸੋਚ ਵਿਚਾਰ ਕਰ।
ਇਸ ਤਰ੍ਹਾਂ ਤੂੰ ਆਪਣਾ ਧਨ ਖਰਾਬ ਨਾ ਕਰ।
ਇਸ ਤਰ੍ਹਾਂ ਤੂੰ ਆਪਣਾ ਧਨ ਖ਼ਰਾਬ ਨਾ ਕਰ।
ਅਸੀਂ ਤਾਂ ਤੇਰੇ ਛੋਟੇ ਹੁੰਦਿਆਂ ਤੋਂ ਹੀ ਦੋਸਤ ਰਹੇ ਹਾਂ, ਇਸ ਕਰਕੇ ਅਸੀਂ ਸਾਰਾ ਕੁਝ ਤੈਨੂੰ ਦੱਸ ਰਹੇ ਹਾਂ।
ਅਸੀਂ ਤਾਂ ਤੇਰੇ ਛੋਟੇ ਹੁੰਦਿਆਂ ਤੋਂ ਹੀ ਦੋਸਤ ਰਹੇ ਹਾਂ, ਇਸ ਕਰਕੇ ਅਸੀਂ ਸਾਰਾ ਕੁਝ ਤੈਨੂੰ ਦੱਸ ਰਹੇ ਹਾਂ।
ਜੇਕਰ ਤੇਰੇ ਵਿਰੋਧ ਵਿੱਚ ਕੁਝ ਗੱਲ ਹੋ ਰਹੀ ਹੋਵੇ ਤਾਂ ਅਸੀਂ ਚੌਕਸ ਕਰਨ ਆਏ ਹਾਂ ਤੈਨੂੰ, ਕਿਉਂਕਿ ਸਾਨੂੰ ਇਸ ਗੱਲ ਦਾ ਦੁੱਖ ਹੈ।
ਜੇਕਰ ਤੇਰੇ ਵਿਰੋਧ ਵਿੱਚ ਕੁਝ ਗੱਲ ਹੋ ਰਹੀ ਹੋਵੇ ਤਾਂ ਅਸੀਂ ਚੌਕਸ ਕਰਨ ਆਏ ਹਾਂ ਤੈਨੂੰ, ਕਿਉਂਕਿ ਸਾਨੂੰ ਇਸ ਗੱਲ ਦਾ ਦੁੱਖ ਹੈ।
ਲੋਕਾਂ ਨੇ ਭਾਈ ਜੈ ਰਾਮ ਜੀ ਨੂੰ ਕਿਹਾ ਕਿ ਅਸੀਂ ਇਹ ਬਰਦਾਸ਼ਤ ਨਹੀਂ ਕਰ ਸਕਦੇ ਕਿ ਤੂੰ ਕਿਸੇ ਦੁੱਖ ਮੁਸੀਬਤ ਵਿੱਚ ਫਸੇਂ।
ਲੋਕਾਂ ਨੇ ਭਾਈ ਜੈ ਰਾਮ ਜੀ ਨੂੰ ਕਿਹਾ ਕਿ ਅਸੀਂ ਇਹ ਬਰਦਾਸ਼ਤ ਨਹੀਂ ਕਰ ਸਕਦੇ ਕਿ ਤੂੰ ਕਿਸੇ ਦੁੱਖ ਮੁਸੀਬਤ ਵਿੱਚ ਫਸੇਂ।
ਇਸ ਕਰਕੇ ਤੈਨੂੰ ਅਸੀਂ ਇਹ ਸਾਰੀਆਂ ਗੱਲਾਂ ਦੱਸ ਰਹੇ ਹਾਂ ਅਤੇ ਅਸੀਂ ਸਾਰੇ ਤੈਨੂੰ ਸਮਝਾਉਣ ਲਈ ਹੀ ਇੱਥੇ ਸਾਰੇ ਰਲ ਮਿਲ ਕੇ ਆਏ ਹਾਂ।
ਇਸ ਕਰਕੇ ਤੈਨੂੰ ਅਸੀਂ ਇਹ ਸਾਰੀਆਂ ਗੱਲਾਂ ਦੱਸ ਰਹੇ ਹਾਂ ਅਤੇ ਅਸੀਂ ਸਾਰੇ ਤੈਨੂੰ ਸਮਝਾਉਣ ਲਈ ਹੀ ਇੱਥੇ ਸਾਰੇ ਰਲ ਮਿਲ ਕੇ ਆਏ ਹਾਂ।
ਇਸ ਤੋਂ ਬਾਅਦ ਭਾਈ ਜੈ ਰਾਮ ਜੀ ਨੂੰ ਉਹਨਾਂ ਦੋਸਤਾਂ ਭਾਵ ਲੋਕਾਂ ਨੇ ਕਿਹਾ ਕਿ ਹੁਣ ਜਿਵੇਂ ਤੇਰੀ ਮਰਜ਼ੀ ਹੈ, ਤੂੰ ਉਸੇ ਤਰ੍ਹਾਂ ਹੀ ਕਰ।
ਇਸ ਤੋਂ ਬਾਅਦ ਭਾਈ ਜੈ ਰਾਮ ਜੀ ਨੂੰ ਉਹਨਾਂ ਦੋਸਤਾਂ ਭਾਵ ਲੋਕਾਂ ਨੇ ਕਿਹਾ ਕਿ ਹੁਣ ਜਿਵੇਂ ਤੇਰੀ ਮਰਜ਼ੀ ਹੈ, ਤੂੰ ਉਸੇ ਤਰ੍ਹਾਂ ਹੀ ਕਰ।
ਕਵੀ ਸੰਤੋਖ ਸਿੰਘ ਜੀ ਇਸ ਸਾਰੀ ਗੱਲ ਦਾ ਅਲੰਕਾਰਕ ਰੂਪ ਬਣਾਉਂਦੇ ਹੋਏ ਕਹਿੰਦੇ ਹਨ ਕਿ ਜਿਵੇਂ ਬਹੁਤ ਬਾਰਿਸ਼ ਹੋ ਰਹੀ ਹੋਵੇ, ਇਸ ਤਰ੍ਹਾਂ ਇਹਨਾਂ ਚੁਗਲਖੋਰ ਆਦਮੀਆਂ ਦੇ ਬੋਲਾਂ ਦੀ ਬਰਸਾਤ ਹੋ ਗਈ ਭਾਈ ਜੈ ਰਾਮ ਜੀ ਉੱਪਰ।
ਕਵੀ ਸੰਤੋਖ ਸਿੰਘ ਜੀ ਇਸ ਸਾਰੀ ਗੱਲ ਦਾ ਅਲੰਕਾਰਕ ਰੂਪ ਬਣਾਉਂਦੇ ਹੋਏ ਕਹਿੰਦੇ ਹਨ ਕਿ ਜਿਵੇਂ ਬਹੁਤ ਬਾਰਿਸ਼ ਹੋ ਰਹੀ ਹੋਵੇ, ਇਸ ਤਰ੍ਹਾਂ ਇਹਨਾਂ ਚੁਗਲਖੋਰ ਆਦਮੀਆਂ ਦੇ ਬੋਲਾਂ ਦੀ ਬਰਸਾਤ ਹੋ ਗਈ ਭਾਈ ਜੈ ਰਾਮ ਜੀ ਉੱਪਰ।
ਇੰਨੀ ਜ਼ਿਆਦਾ ਬਰਸਾਤ ਹੋਈ, ਇਹਨਾਂ ਚੁਗਲਖੋਰ ਆਦਮੀਆਂ ਦੇ ਬੋਲਾਂ ਦੀ ਇੱਕ ਵੱਡੀ ਨਦੀ ਬਣ ਗਈ।
ਇੰਨੀ ਜ਼ਿਆਦੇ ਬਰਸਾਤ ਹੋਈ, ਇਹਨਾਂ ਚੁਗਲਖੋਰ ਆਦਮੀਆਂ ਦੇ ਬੋਲਾਂ ਦੀ ਇੱਕ ਵੱਡੀ ਨਦੀ ਬਣ ਗਈ।
ਹੁਣ ਭਾਈ ਜੈ ਰਾਮ ਜੀ ਦੇ ਮਨ ਵਿੱਚ ਫਿਕਰ ਪੈਦਾ ਹੋ ਗਿਆ।
ਹੁਣ ਭਾਈ ਜੈ ਰਾਮ ਜੀ ਦੇ ਮਨ ਵਿੱਚ ਫਿਕਰ ਪੈਦਾ ਹੋ ਗਿਆ।
ਇਸ ਤਰ੍ਹਾਂ ਉਹਨਾਂ ਦਾ ਨਾਨਕ ਜੀ 'ਤੇ ਜੋ ਭਰੋਸਾ ਸੀ, ਉਹ ਵੀ ਖਤਮ ਹੋ ਗਿਆ, ਕਿਉਂਕਿ ਚਿੰਤਾ ਦੀ ਨਦੀ ਦਾ ਵਹਾਅ ਬਹੁਤ ਤੇਜ਼ ਸੀ।
ਇਸ ਤਰ੍ਹਾਂ ਉਹਨਾਂ ਦਾ ਨਾਨਕ ਜੀ ਤੇ ਜੋ ਭਰੋਸਾ ਸੀ, ਉਹ ਵੀ ਖਤਮ ਹੋ ਗਿਆ, ਕਿਉਂਕਿ ਚਿੰਤਾ ਦੀ ਨਦੀ ਦਾ ਵਹਾਅ ਬਹੁਤ ਤੇਜ਼ ਸੀ।
ਇਸ ਤਰ੍ਹਾਂ ਭਾਈ ਜੈ ਰਾਮ ਜੀ ਇਸ ਨਦੀ ਵਿੱਚ ਰੁੜ੍ਹ ਰਹੇ ਸਨ ਅਤੇ ਉਹਨਾਂ ਨੂੰ ਕਿਸੇ ਪਾਸੇ ਵੀ ਕੋਈ ਧੀਰਜ ਨਹੀਂ ਮਿਲ ਰਿਹਾ ਹੈ।
ਇਸ ਤਰ੍ਹਾਂ ਭਾਈ ਜੈ ਰਾਮ ਜੀ ਇਸ ਨਦੀ ਵਿੱਚ ਰੁੜ੍ਹ ਰਹੇ ਸਨ ਅਤੇ ਉਹਨਾਂ ਨੂੰ ਕਿਸੇ ਪਾਸੇ ਵੀ ਕੋਈ ਧੀਰਜ ਨਹੀਂ ਮਿਲ ਰਿਹਾ ਹੈ।
ਹੁਣ ਉਹ ਦਿਨ ਰਾਤ ਫਿਕਰਾਂ ਵਿੱਚ ਸੋਚੀ ਜਾ ਰਹੇ ਹਨ।
ਹੁਣ ਉਹ ਦਿਨ ਰਾਤ ਫਿਕਰਾਂ ਵਿੱਚ ਸੋਚੀ ਜਾ ਰਹੇ ਹਨ।
ਲੋਕਾਂ ਦੀਆਂ ਇਹ ਗੱਲਾਂ ਸੁਣ ਕੇ ਭਾਈ ਜੈ ਰਾਮ ਜੀ ਵਾਪਸ ਆਪਣੇ ਘਰ ਆ ਗਏ।
ਲੋਕਾਂ ਦੀਆਂ ਇਹ ਗੱਲਾਂ ਸੁਣ ਕੇ ਭਾਈ ਜੈ ਰਾਮ ਜੀ ਵਾਪਸ ਆਪਣੇ ਘਰ ਆ ਗਏ।
ਇਹ ਜਿੰਨੇ ਵੀ ਲੋਕ ਸਨ ਜੋ ਚੁਗਲੀਆਂ ਭਾਵ ਨਾਨਕ ਜੀ ਦੀ ਨਿੰਦਾ ਕਰ ਰਹੇ ਸੀ, ਉਹ ਸਾਰੇ ਆਪ ਤਾਂ ਬੇਫਿਕਰ ਹੋ ਕੇ ਚਲੇ ਗਏ, ਪਰ ਵਿਚਾਰੇ ਜੈ ਰਾਮ ਜੀ ਨੂੰ ਚਿੰਤਾ ਦੀ ਨਦੀ ਵਿੱਚ ਡੋਬ ਗਏ।
ਇਹ ਜਿੰਨੇ ਵੀ ਲੋਕ ਸਨ ਜੋ ਚੁਗਲੀਆਂ ਭਾਵ ਨਾਨਕ ਜੀ ਦੀ ਨਿੰਦਾ ਕਰ ਰਹੇ ਸੀ, ਉਹ ਸਾਰੇ ਆਪ ਤਾਂ ਬੇਫਿਕਰ ਹੋ ਕੇ ਚਲੇ ਗਏ, ਪਰ ਵਿਚਾਰੇ ਜੈ ਰਾਮ ਜੀ ਨੂੰ ਚਿੰਤਾ ਦੀ ਨਦੀ ਵਿੱਚ ਡੋਬ ਗਏ।
ਇਸ ਤਰ੍ਹਾਂ ਚੁਗਲਖੋਰ ਲੋਕਾਂ ਦਾ ਤਾਂ ਕੰਮ ਹੀ ਇਹੀ ਹੁੰਦਾ ਹੈ, ਲੋਕਾਂ ਦੀ ਨੀਂਦ ਖਰਾਬ ਕਰਨਾ।
ਇਸ ਤਰ੍ਹਾਂ ਚੁਗਲਖੋਰ ਲੋਕਾਂ ਦਾ ਤਾਂ ਕੰਮ ਹੀ ਇਹੀ ਹੁੰਦਾ ਹੈ, ਲੋਕਾਂ ਦੀ ਨੀਂਦ ਖ਼ਰਾਬ ਕਰਨਾ।
ਹੁਣ ਭਾਈ ਜੈ ਰਾਮ ਜੀ ਆਪਣੇ ਫਿਕਰਾਂ ਵਿੱਚ ਬੈਠੇ ਹਨ, ਆਪਣੀ ਗਰਦਨ ਨੀਵੀਂ ਕਰਕੇ।
ਹੁਣ ਭਾਈ ਜੈ ਰਾਮ ਜੀ ਆਪਣੇ ਫਿਕਰਾਂ ਵਿੱਚ ਬੈਠੇ ਹਨ, ਆਪਣੀ ਗਰਦਨ ਨੀਵੀਂ ਕਰਕੇ।
ਇਸ ਤਰ੍ਹਾਂ ਉਹ ਚਿੰਤਾ ਵਿੱਚ ਬੈਠੇ ਰਹਿੰਦੇ ਹਨ।
ਇਸ ਤਰ੍ਹਾਂ ਉਹ ਚਿੰਤਾ ਵਿੱਚ ਬੈਠੇ ਰਹਿੰਦੇ ਹਨ।
ਉਹ ਦਿਨ ਰਾਤ ਹੀ ਸੋਚਦਾ ਰਹਿੰਦਾ ਹੈ ਕਿ ਮੈਂ ਹੁਣ ਕੀ ਕਰਾਂ।
ਉਹ ਦਿਨ ਰਾਤ ਹੀ ਸੋਚਦਾ ਰਹਿੰਦਾ ਹੈ ਕਿ ਮੈਂ ਹੁਣ ਕੀ ਕਰਾਂ।
ਇਸ ਤਰ੍ਹਾਂ ਭਾਈ ਜੈ ਰਾਮ ਜੀ ਹੁਣ ਪਰਮੇਸ਼ਰ ਅੱਗੇ ਬੇਨਤੀ ਕਰਦਾ ਹੈ ਕਿ ਤੂੰ ਮੈਨੂੰ ਬਚਾ ਲੈ।
ਇਸ ਤਰ੍ਹਾਂ ਭਾਈ ਜੈ ਰਾਮ ਜੀ ਹੁਣ ਪਰਮੇਸ਼ਰ ਅੱਗੇ ਬੇਨਤੀ ਕਰਦਾ ਹੈ ਕਿ ਤੂੰ ਮੈਨੂੰ ਬਚਾ ਲੈ।
ਉਸਦੇ ਅੰਦਰ ਚਿੰਤਾ ਦੀ ਬਹੁਤ ਵੱਡੀ ਪੀੜ ਹੋ ਰਹੀ ਹੈ ਅਤੇ ਉਹ ਇਹ ਗੱਲ ਕਿਸੇ ਨੂੰ ਦੱਸਣੀ ਵੀ ਦੱਸ ਵੀ ਨਹੀਂ ਸਕਦਾ।
ਉਸਦੇ ਅੰਦਰ ਚਿੰਤਾ ਦੀ ਬਹੁਤ ਵੱਡੀ ਪੀੜ ਹੋ ਰਹੀ ਹੈ ਅਤੇ ਉਹ ਇਹ ਗੱਲ ਕਿਸੇ ਨੂੰ ਦੱਸਣੀ ਦੱਸ ਵੀ ਨਹੀਂ ਸਕਦਾ।
ਇਹ ਗੱਲ ਉਹ ਆਪਣੇ ਮਨ ਦੇ ਅੰਦਰ ਹੀ ਰੱਖਦਾ ਹੈ, ਕਿਸੇ ਨੂੰ ਵੀ ਦੱਸਦਾ ਨਹੀਂ ਹੈ।
ਇਹ ਗੱਲ ਉਹ ਆਪਣੇ ਮਨ ਦੇ ਅੰਦਰ ਹੀ ਰੱਖਦਾ ਹੈ, ਕਿਸੇ ਨੂੰ ਵੀ ਦੱਸਦਾ ਨਹੀਂ ਹੈ।
ਬੇਬੇ ਨਾਨਕੀ ਜੀ ਨੇ ਜਦੋਂ ਆਪਣੇ ਪਤੀ ਜੈ ਰਾਮ ਜੀ ਦੀ ਹਾਲਤ ਦੇਖੀ ਕਿ ਉਹ ਫਿਕਰਾਂ ਵਿੱਚ ਡੁੱਬਾ ਹੋਇਆ ਹੈ।
ਬੇਬੇ ਨਾਨਕੀ ਜੀ ਨੇ ਜਦੋਂ ਆਪਣੇ ਪਤੀ ਜੈ ਰਾਮ ਜੀ ਦੀ ਹਾਲਤ ਦੇਖੀ ਕਿ ਉਹ ਫਿਕਰਾਂ ਵਿੱਚ ਡੁੱਬਾ ਹੋਇਆ ਹੈ।
ਨਾਨਕੀ ਜੀ ਨੇ ਦੇਖਿਆ ਕਿ ਉਹ ਕਈ ਦਿਨਾਂ ਤੋਂ
ਨਾਨਕੀ ਜੀ ਨੇ ਦੇਖਿਆ ਕਿ ਉਹ ਕਈ ਦਿਨਾਂ ਤੋਂ
ਕਿਸੇ ਫਿਕਰ ਵਿੱਚ ਗੁਆਚੇ ਹੋਏ ਹਨ ਅਤੇ ਬੇਬੇ ਨਾਨਕੀ ਜੀ ਸੋਚਦੇ ਹਨ ਕਿ ਜ਼ਰੂਰ ਕੋਈ ਮਾੜਾ ਕੰਮ ਹੋਇਆ ਹੋਵੇਗਾ, ਜਿਸ ਕਾਰਨ ਮੇਰਾ ਪਤੀ ਦੁਖੀ ਹੈ।
ਕਿਸੇ ਫਿਕਰ ਵਿੱਚ ਗੁਆਚੇ ਹੋਏ ਹਨ ਅਤੇ ਬੇਬੇ ਨਾਨਕੀ ਜੀ ਸੋਚਦੇ ਹਨ ਕਿ ਜ਼ਰੂਰ ਕੋਈ ਮਾੜਾ ਕੰਮ ਹੋਇਆ ਹੋਵੇਗਾ, ਜਿਸ ਕਾਰਨ ਮੇਰਾ ਪਤੀ ਦੁਖੀ ਹੈ।
ਉਹ ਸੋਚਦੀ ਹੈ ਕਿ ਅੱਜ ਮੇਰਾ ਪਤੀ ਇੰਨੇ ਫਿਕਰਾਂ ਵਿੱਚ ਕਿਉਂ ਹੈ।
ਉਹ ਸੋਚਦੀ ਹੈ ਕਿ ਅੱਜ ਮੇਰਾ ਪਤੀ ਇੰਨੇ ਫਿਕਰਾਂ ਵਿੱਚ ਕਿਉਂ ਹੈ।
ਫੇਰ ਤੁਲਸਾਂ ਦਾਸੀ ਨੇ ਦੇਖਿਆ ਕਿ ਬੇਬੇ ਨਾਨਕੀ ਜੀ ਫਿਕਰਾਂ ਵਿੱਚ ਕਿਉਂ ਪੈ ਗਏ।
ਫੇਰ ਤੁਲਸਾਂ ਦਾਸੀ ਨੇ ਦੇਖਿਆ ਕਿ ਬੇਬੇ ਨਾਨਕੀ ਜੀ ਫਿਕਰਾਂ ਵਿੱਚ ਕਿਉਂ ਪੈ ਗਏ।
ਫੇਰ ਤੁਲਸਾਂ ਦਾਸੀ ਨੇ ਕਿਹਾ ਕਿ ਹੇ ਬਹੂ, ਮੈਂ ਤੁਹਾਨੂੰ ਇੱਕ ਗੱਲ ਦੱਸਣੀ ਹੈ ਕਿ ਕੁਝ ਦਿਨ ਪਹਿਲਾਂ ਮੈਂ ਕੁਝ ਦੇਖਿਆ ਸੀ।
ਫੇਰ ਤੁਲਸਾਂ ਦਾਸੀ ਨੇ ਕਿਹਾ ਕਿ ਹੇ ਬਹੂ, ਮੈਂ ਤੁਹਾਨੂੰ ਇੱਕ ਗੱਲ ਦੱਸਣੀ ਹੈ ਕਿ ਕੁਝ ਦਿਨ ਪਹਿਲਾਂ ਮੈਂ ਕੁਝ ਦੇਖਿਆ ਸੀ।
ਇੱਕ ਦਿਨ ਕੁਝ ਆਦਮੀ ਆਪਣੇ ਘਰ ਵਿੱਚ ਆਏ ਸੀ।
ਇੱਕ ਦਿਨ ਕੁਝ ਆਦਮੀ ਆਪਣੇ ਘਰ ਵਿੱਚ ਆਏ ਸੀ।
ਉਹਨਾਂ ਨੇ ਘਰ ਉਹਨਾਂ ਨੂੰ ਘਰ ਆਉਂਦਿਆਂ ਮੈਂ ਦੇਖਿਆ ਸੀ ਅਤੇ ਉਹ ਆ ਕੇ ਜੈ ਰਾਮ ਜੀ ਨੂੰ ਮਿਲੇ ਸਨ।
ਉਹਨਾਂ ਨੇ ਘਰ ਉਹਨਾਂ ਨੂੰ ਘਰ ਆਉਂਦਿਆਂ ਮੈਂ ਦੇਖਿਆ ਸੀ ਅਤੇ ਉਹ ਆ ਕੇ ਜੈ ਰਾਮ ਜੀ ਨੂੰ ਮਿਲੇ ਸਨ।
ਉਸ ਦਿਨ ਤੋਂ ਲੈ ਕੇ ਜੈ ਰਾਮ ਜੀ ਦੁਖੀ ਹਨ।
ਉਸ ਦਿਨ ਤੋਂ ਲੈ ਕੇ ਜੈ ਰਾਮ ਜੀ ਦੁਖੀ ਹਨ।
ਤੁਲਸਾਂ ਦਾਸੀ ਦੀ ਇਹ ਗੱਲ ਸੁਣ ਕੇ ਬੇਬੇ ਨਾਨਕੀ ਜੀ ਸਮਝ ਗਏ ਕਿ ਕੋਈ ਵਿਅਕਤੀ ਇਹਨਾਂ ਕੋਲ ਚੁਗਲੀ ਜ਼ਰੂਰ ਕਰਕੇ ਗਿਆ ਹੈ।
ਤੁਲਸਾਂ ਦਾਸੀ ਦੀ ਇਹ ਗੱਲ ਸੁਣ ਕੇ ਬੇਬੇ ਨਾਨਕੀ ਜੀ ਸਮਝ ਗਏ ਕਿ ਕੋਈ ਵਿਅਕਤੀ ਇਹਨਾਂ ਕੋਲ ਚੁਗਲੀ ਜ਼ਰੂਰ ਕਰਕੇ ਗਿਆ ਹੈ।
ਫੇਰ ਨਾਨਕੀ ਜੀ ਨੇ ਭਾਈ ਜੈ ਰਾਮ ਜੀ ਕੋਲ ਬੈਠ ਕੇ ਕਿਹਾ ਕਿ ਹੇ ਸੁੱਖਾਂ ਨੂੰ ਦੇਣ ਵਾਲਿਆ, ਤੇਰੇ ਹਿਰਦੇ ਵਿੱਚ ਕਿਹੜਾ ਭੁਲੇਖਾ ਪੈ ਗਿਆ ਹੈ?
ਫੇਰ ਨਾਨਕੀ ਜੀ ਨੇ ਭਾਈ ਜੈ ਰਾਮ ਜੀ ਕੋਲ ਬੈਠ ਕੇ ਕਿਹਾ ਕਿ ਹੇ ਸੁੱਖਾਂ ਨੂੰ ਦੇਣ ਵਾਲਿਆ, ਤੇਰੇ ਹਿਰਦੇ ਵਿੱਚ ਕਿਹੜਾ ਭੁਲੇਖਾ ਪੈ ਗਿਆ ਹੈ?
ਉਹਨਾਂ ਨੇ ਕਿਹਾ ਕਿ ਮੈਂ ਕਈ ਦਿਨਾਂ ਤੋਂ ਦੇਖ ਰਹੀ ਹਾਂ ਕਿ ਤੁਸੀਂ ਕਿਸੇ ਗੱਲੋਂ ਦੁਖੀ ਹੋ।
ਉਹਨਾਂ ਨੇ ਕਿਹਾ ਕਿ ਮੈਂ ਕਈ ਦਿਨਾਂ ਤੋਂ ਦੇਖ ਰਹੀ ਹਾਂ ਕਿ ਤੁਸੀਂ ਕਿਸੇ ਗੱਲੋਂ ਦੁਖੀ ਹੋ।
ਮੈਨੂੰ ਪਤਾ ਹੈ ਕਿ ਤੁਹਾਡੇ ਦਿਲ ਵਿੱਚ ਮੇਰੇ ਵੀਰ ਨਾਨਕ ਲਈ ਬਹੁਤ ਸ਼ਰਧਾ ਹੈ।
ਮੈਨੂੰ ਪਤਾ ਹੈ ਕਿ ਤੁਹਾਡੇ ਦਿਲ ਵਿੱਚ ਮੇਰੇ ਵੀਰ ਨਾਨਕ ਲਈ ਬਹੁਤ ਸ਼ਰਧਾ ਹੈ।
ਜੇਕਰ ਕੁਝ ਅਣਜਾਣ ਵਿਅਕਤੀਆਂ ਨੇ, ਜੋ ਨਾਨਕ ਬਾਰੇ ਨਹੀਂ ਜਾਣਦੇ, ਉਹਨਾਂ ਨੇ ਤੁਹਾਡੇ ਕੋਲ ਕੋਈ ਗੱਲ ਕੀਤੀ ਹੈ।
ਜੇਕਰ ਕੁਝ ਅਣਜਾਣ ਵਿਅਕਤੀਆਂ ਨੇ, ਜੋ ਨਾਨਕ ਬਾਰੇ ਨਹੀਂ ਜਾਣਦੇ, ਉਹਨਾਂ ਨੇ ਤੁਹਾਡੇ ਕੋਲ ਕੋਈ ਗੱਲ ਕੀਤੀ ਹੈ।
ਤੁਸੀਂ ਉਹਨਾਂ ਦੇ ਮਗਰ ਲੱਗ ਕੇ ਦੁਖੀ ਨਾ ਹੋਵੋ।
ਤੁਸੀਂ ਉਹਨਾਂ ਦੇ ਮਗਰ ਲੱਗ ਕੇ ਦੁਖੀ ਨਾ ਹੋਵੋ।
ਇਸ ਤਰ੍ਹਾਂ ਦੀਆਂ ਗੱਲਾਂ ਕਰਕੇ ਬੇਬੇ ਨਾਨਕੀ ਜੀ ਨੇ ਭਾਈ ਜੈ ਰਾਮ ਜੀ ਨੂੰ ਬਹੁਤ ਸਮਝਾਇਆ, ਪਰ ਭਾਈ ਜੈ ਰਾਮ ਜੀ ਦੀ ਚਿੰਤਾ ਖਤਮ ਹੋਣ ਦਾ ਨਾਂ ਨਹੀਂ ਲੈ ਰਹੀ ਸੀ।
ਇਸ ਤਰ੍ਹਾਂ ਦੀਆਂ ਗੱਲਾਂ ਕਰਕੇ ਬੇਬੇ ਨਾਨਕੀ ਜੀ ਨੇ ਭਾਈ ਜੈ ਰਾਮ ਜੀ ਨੂੰ ਬਹੁਤ ਸਮਝਾਇਆ, ਪਰ ਭਾਈ ਜੈ ਰਾਮ ਜੀ ਦੀ ਚਿੰਤਾ ਖਤਮ ਹੋਣ ਦਾ ਨਾਂ ਨਹੀਂ ਲੈ ਰਹੀ ਸੀ।
ਉਹਨਾਂ ਦੇ ਮਨ ਵਿੱਚ ਚੁਗਲਖੋਰ ਵਿਅਕਤੀਆਂ ਦੀਆਂ ਗੱਲਾਂ ਘਰ ਕਰ ਚੁੱਕੀਆਂ ਸਨ।
ਉਹਨਾਂ ਦੇ ਮਨ ਵਿੱਚ ਚੁਗਲਖੋਰ ਵਿਅਕਤੀਆਂ ਦੀਆਂ ਗੱਲਾਂ ਘਰ ਕਰ ਚੁੱਕੀਆਂ ਸਨ।
ਹੁਣ ਭਾਈ ਜੈ ਰਾਮ ਜੀ ਦੇ ਮਨ ਦਾ ਵਹਿਮ ਦੂਰ ਕਰਨ ਵਾਸਤੇ ਮੋਦੀਖਾਨੇ ਦਾ ਦੁਬਾਰਾ ਹਿਸਾਬ-ਕਿਤਾਬ ਕਰਨ ਦੀ ਲੋੜ ਸੀ।
ਹੁਣ ਭਾਈ ਜੈ ਰਾਮ ਜੀ ਦੇ ਮਨ ਦਾ ਵਹਿਮ ਦੂਰ ਕਰਨ ਵਾਸਤੇ ਮੋਦੀਖਾਨੇ ਦਾ ਦੁਬਾਰਾ ਹਿਸਾਬ-ਕਿਤਾਬ ਕਰਨ ਦੀ ਲੋੜ ਸੀ।
ਉਧਰ ਦੂਜੇ ਪਾਸੇ ਸ੍ਰੀ ਗੁਰੂ ਨਾਨਕ ਦੇਵ ਜੀ, ਜੋ ਅੰਤਰਜਾਮੀ ਸਨ, ਨੇ ਜਾਣ ਲਿਆ ਕਿ ਮੇਰੇ ਭਾਈਆ ਜੈ ਰਾਮ ਜੀ ਬਹੁਤ ਫਿਕਰਾਂ ਵਿੱਚ ਹਨ।
ਉਧਰ ਦੂਜੇ ਪਾਸੇ ਸ੍ਰੀ ਗੁਰੂ ਨਾਨਕ ਦੇਵ ਜੀ, ਜੋ ਅੰਤਰਜਾਮੀ ਸਨ, ਨੇ ਜਾਣ ਲਿਆ ਕਿ ਮੇਰੇ ਭਾਈਆ ਜੈ ਰਾਮ ਜੀ ਬਹੁਤ ਫਿਕਰਾਂ ਵਿੱਚ ਹਨ।
ਉਹਨਾਂ ਨੇ ਇਹ ਗੱਲ ਵੀ ਸਮਝ ਲਈ ਕਿ ਚੁਗਲਖੋਰਾਂ ਨੇ ਜ਼ਰੂਰ ਉਹਨਾਂ ਕੋਲ ਚੁਗਲੀ ਕੀਤੀ ਹੋਵੇਗੀ।
ਉਹਨਾਂ ਨੇ ਇਹ ਗੱਲ ਵੀ ਸਮਝ ਲਈ ਕਿ ਚੁਗਲਖੋਰਾਂ ਨੇ ਜ਼ਰੂਰ ਉਹਨਾਂ ਕੋਲ ਚੁਗਲੀ ਕੀਤੀ ਹੋਵੇਗੀ।
ਨਾਨਕ ਜੀ ਸਮਝ ਚੁੱਕੇ ਸਨ ਕਿ ਚੁਗਲਖੋਰਾਂ ਦੇ ਸ਼ਬਦਾਂ ਨੇ ਭਾਈਆ ਜੈ ਰਾਮ ਜੀ ਨੂੰ ਆਪਣੀ ਜਕੜ ਵਿੱਚ ਲੈ ਲਿਆ ਹੈ।
ਨਾਨਕ ਜੀ ਸਮਝ ਚੁੱਕੇ ਸਨ ਕਿ ਚੁਗਲਖੋਰਾਂ ਦੇ ਸ਼ਬਦਾਂ ਨੇ ਭਾਈਆ ਜੈ ਰਾਮ ਜੀ ਨੂੰ ਆਪਣੀ ਜਕੜ ਵਿੱਚ ਲੈ ਲਿਆ ਹੈ।
ਫੇਰ ਸ੍ਰੀ ਗੁਰੂ ਨਾਨਕ ਦੇਵ ਜੀ ਭਾਈਆ ਜੈ ਰਾਮ ਜੀ ਦੀ ਚਿੰਤਾ ਖਤਮ ਕਰਨ ਵਾਸਤੇ ਮੋਦੀਖਾਨੇ ਤੋਂ ਉਹਨਾਂ ਦੇ ਘਰ ਪਹੁੰਚ ਗਏ।
ਫੇਰ ਸ੍ਰੀ ਗੁਰੂ ਨਾਨਕ ਦੇਵ ਜੀ ਭਾਈਆ ਜੈ ਰਾਮ ਜੀ ਦੀ ਚਿੰਤਾ ਖਤਮ ਕਰਨ ਵਾਸਤੇ ਮੋਦੀਖਾਨੇ ਤੋਂ ਉਹਨਾਂ ਦੇ ਘਰ ਪਹੁੰਚ ਗਏ।
ਭਾਈਆ ਜੈ ਰਾਮ ਜੀ ਦੇ ਘਰ ਪਹੁੰਚ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੀ ਭੈਣ ਨਾਨਕੀ ਅਤੇ ਭਾਈ ਜੈ ਰਾਮ ਜੀ ਨੂੰ ਬੜੇ ਆਦਰ ਸਤਿਕਾਰ ਨਾਲ ਮਿਲੇ।
ਭਾਈਆ ਜੈ ਰਾਮ ਜੀ ਦੇ ਘਰ ਪਹੁੰਚ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੀ ਭੈਣ ਨਾਨਕੀ ਅਤੇ ਭਾਈ ਜੈ ਰਾਮ ਜੀ ਨੂੰ ਬੜੇ ਆਦਰ ਸਤਿਕਾਰ ਨਾਲ ਮਿਲੇ।
ਕਮਲ ਫੁੱਲ ਵਰਗੇ ਖਿੜੇ ਮੁਖੜੇ ਵਾਲੇ ਅਤੇ ਦੁੱਖਾਂ ਦਾ ਨਾਸ ਕਰਨ ਵਾਲੇ ਨਾਨਕ ਜੀ ਮੰਜੇ ਉੱਪਰ ਬੈਠ ਗਏ।
ਕਮਲ ਫੁੱਲ ਵਰਗੇ ਖਿੜੇ ਮੁਖੜੇ ਵਾਲੇ ਅਤੇ ਦੁੱਖਾਂ ਦਾ ਨਾਸ ਕਰਨ ਵਾਲੇ ਨਾਨਕ ਜੀ ਮੰਜੇ ਉੱਪਰ ਬੈਠ ਗਏ।
ਉਹਨਾਂ ਨੇ ਬੜੇ ਮਿੱਠੇ ਅਤੇ ਨਿਮਰਤਾ ਵਾਲੇ ਸ਼ਬਦ ਬੋਲੇ।
ਉਹਨਾਂ ਨੇ ਬੜੇ ਮਿੱਠੇ ਅਤੇ ਨਿਮਰਤਾ ਵਾਲੇ ਸ਼ਬਦ ਬੋਲੇ।
ਨਾਨਕ ਜੀ ਦੇ ਬੋਲ ਚਿੰਤਾ ਖਤਮ ਕਰਨ ਵਾਲੇ ਚੂਰਨ ਵਾਂਗ ਸਨ, ਜੋ ਭਾਈ ਜੈ ਰਾਮ ਜੀ ਦੀ ਚਿੰਤਾ ਖਤਮ ਕਰਨ ਵਾਲੇ ਸਨ।
ਨਾਨਕ ਜੀ ਦੇ ਬੋਲ ਚਿੰਤਾ ਖਤਮ ਕਰਨ ਵਾਲੇ ਚੂਰਨ ਵਾਂਗ ਸਨ, ਜੋ ਭਾਈ ਜੈ ਰਾਮ ਜੀ ਦੀ ਚਿੰਤਾ ਖਤਮ ਕਰਨ ਵਾਲੇ ਸਨ।
ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਜੀਜਾ ਜੀ, ਤੁਸੀਂ ਮੋਦੀਖਾਨੇ ਦਾ ਲੇਖਾ ਕਰਵਾ ਲਓ।
ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਜੀਜਾ ਜੀ, ਤੁਸੀਂ ਮੋਦੀਖਾਨੇ ਦਾ ਲੇਖਾ ਕਰਵਾ ਲਓ।
ਇਸ ਕਰਕੇ ਸਾਰਾ ਹਿਸਾਬ-ਕਿਤਾਬ ਕਰਕੇ ਦੌਲਤ ਖਾਂ ਨੂੰ ਦੇ ਦੇਈਏ।
ਇਸ ਕਰਕੇ ਸਾਰਾ ਹਿਸਾਬ-ਕਿਤਾਬ ਕਰਕੇ ਦੌਲਤ ਖਾਂ ਨੂੰ ਦੇ ਦੇਈਏ।
ਕਾਫ਼ੀ ਦਿਨ ਹੋ ਗਏ ਹਨ, ਆਪਾਂ ਨੇ ਹਿਸਾਬ-ਕਿਤਾਬ ਨਹੀਂ ਕੀਤਾ।
ਕਾਫ਼ੀ ਦਿਨ ਹੋ ਗਏ ਹਨ, ਆਪਾਂ ਨੇ ਹਿਸਾਬ-ਕਿਤਾਬ ਨਹੀਂ ਕੀਤਾ।
ਸ੍ਰੀ ਗੁਰੂ ਨਾਨਕ ਦੇਵ ਜੀ ਨੇ ਭਾਈਆ ਜੈ ਰਾਮ ਜੀ ਨੂੰ ਕਿਹਾ ਕਿ ਆਪਾਂ ਜਦੋਂ ਲੇਖਾ ਕਰਵਾਵਾਂਗੇ ਤਾਂ ਜਿਹੜਾ ਮੁਨਾਫ਼ਾ ਹੋਵੇਗਾ, ਉਹ ਆਪਾਂ ਲੈ ਲਵਾਂਗੇ।
ਸ੍ਰੀ ਗੁਰੂ ਨਾਨਕ ਦੇਵ ਜੀ ਨੇ ਭਾਈਆ ਜੈ ਰਾਮ ਜੀ ਨੂੰ ਕਿਹਾ ਕਿ ਆਪਾਂ ਜਦੋਂ ਲੇਖਾ ਕਰਵਾਵਾਂਗੇ ਤਾਂ ਜਿਹੜਾ ਮੁਨਾਫ਼ਾ ਹੋਵੇਗਾ, ਉਹ ਆਪਾਂ ਲੈ ਲਵਾਂਗੇ।
ਨਾਨਕ ਜੀ ਦੀ ਇਹ ਗੱਲ ਸੁਣ ਕੇ ਭਾਈ ਜੈ ਰਾਮ ਜੀ ਬਹੁਤ ਖੁਸ਼ ਹੋਏ।
ਨਾਨਕ ਜੀ ਦੀ ਇਹ ਗੱਲ ਸੁਣ ਕੇ ਭਾਈ ਜੈ ਰਾਮ ਜੀ ਬਹੁਤ ਖੁਸ਼ ਹੋਏ।
ਉਹਨਾਂ ਨੂੰ ਇਸ ਤਰ੍ਹਾਂ ਮਹਿਸੂਸ ਹੋ ਰਿਹਾ ਸੀ ਜਿਵੇਂ ਗੁਆਚਿਆ ਹੋਇਆ ਧਨ ਮਿਲ ਗਿਆ ਹੋਵੇ।
ਉਹਨਾਂ ਨੂੰ ਇਸ ਤਰ੍ਹਾਂ ਮਹਿਸੂਸ ਹੋ ਰਿਹਾ ਸੀ ਜਿਵੇਂ ਗੁਆਚਿਆ ਹੋਇਆ ਧਨ ਮਿਲ ਗਿਆ ਹੋਵੇ।
ਭਾਈ ਜੈ ਰਾਮ ਜੀ ਨੂੰ ਜੋ ਦਿਨ-ਰਾਤ ਚਿੰਤਾ ਲੱਗੀ ਹੋਈ ਸੀ, ਉਹ ਅਚਨਚੇਤ ਹੀ ਹੱਲ ਹੋ ਗਈ ਸੀ, ਨਾਨਕ ਜੀ ਦੀਆਂ ਗੱਲਾਂ ਸੁਣ ਕੇ।
ਭਾਈ ਜੈ ਰਾਮ ਜੀ ਨੂੰ ਜੋ ਦਿਨ ਰਾਤ ਚਿੰਤਾ ਲੱਗੀ ਹੋਈ ਸੀ, ਉਹ ਅਚਨਚੇਤ ਹੀ ਹੱਲ ਹੋ ਗਈ ਸੀ, ਨਾਨਕ ਜੀ ਦੀਆਂ ਗੱਲਾਂ ਸੁਣ ਕੇ।
ਫੇਰ ਭਾਈ ਜੈ ਰਾਮ ਜੀ ਉਸੇ ਸਮੇਂ ਦੌਲਤ ਖਾਂ ਲੋਧੀ ਕੋਲ ਚਲੇ ਗਏ ਅਤੇ ਜਾਣ ਤੋਂ ਪਹਿਲਾਂ ਉਹਨਾਂ ਨੇ ਚੰਗੀ ਪੁਸ਼ਾਕ ਪਹਿਨ ਲਈ।
ਫੇਰ ਭਾਈ ਜੈ ਰਾਮ ਜੀ ਉਸੇ ਸਮੇਂ ਦੌਲਤ ਖਾਂ ਲੋਧੀ ਕੋਲ ਚਲੇ ਗਏ ਅਤੇ ਜਾਣ ਤੋਂ ਪਹਿਲਾਂ ਉਹਨਾਂ ਨੇ ਚੰਗੀ ਪੁਸ਼ਾਕ ਪਹਿਨ ਲਈ।
ਹੁਣ ਭਾਈ ਜੈ ਰਾਮ ਜੀ ਨੇ ਦੌਲਤ ਖਾਂ ਲੋਧੀ ਦੇ ਕੋਲ ਬੈਠ ਕੇ ਕਿਹਾ ਕਿ ਤੁਹਾਡਾ ਮੋਦੀ ਨਾਨਕ ਚਾਹੁੰਦਾ ਹੈ ਕਿ ਆਪਾਂ ਹਿਸਾਬ-ਕਿਤਾਬ ਕਰ ਲਈਏ, ਕਿਉਂਕਿ ਹਿਸਾਬ ਕਰੇ ਨੂੰ ਕਾਫ਼ੀ ਸਮਾਂ ਬੀਤ ਗਿਆ ਹੈ।
ਹੁਣ ਭਾਈ ਜੈ ਰਾਮ ਜੀ ਨੇ ਦੌਲਤ ਖਾਂ ਲੋਧੀ ਦੇ ਕੋਲ ਬੈਠ ਕੇ ਕਿਹਾ ਕਿ ਤੁਹਾਡਾ ਮੋਦੀ ਨਾਨਕ ਚਾਹੁੰਦਾ ਹੈ ਕਿ ਆਪਾਂ ਹਿਸਾਬ-ਕਿਤਾਬ ਕਰ ਲਈਏ, ਕਿਉਂਕਿ ਹਿਸਾਬ ਕਰੇ ਨੂੰ ਕਾਫ਼ੀ ਸਮਾਂ ਬੀਤ ਗਿਆ ਹੈ।
ਇਸ ਤਰ੍ਹਾਂ ਖ਼ਰਚਾ ਅਤੇ ਮੁਨਾਫ਼ਾ ਆਪਾਂ ਦੇਖ ਲਵਾਂਗੇ।
ਇਸ ਤਰ੍ਹਾਂ ਖ਼ਰਚਾ ਅਤੇ ਮੁਨਾਫ਼ਾ ਆਪਾਂ ਦੇਖ ਲਵਾਂਗੇ।
ਦੌਲਤ ਖਾਂ ਕੋਲ ਵੀ ਕੋਈ ਵਿਅਕਤੀ ਪਹਿਲਾਂ ਹੀ ਚੁਗਲੀ ਕਰ ਕਰ ਗਿਆ ਸੀ।
ਦੌਲਤ ਖਾਂ ਕੋਲ ਵੀ ਕੋਈ ਵਿਅਕਤੀ ਪਹਿਲਾਂ ਹੀ ਚੁਗਲੀ ਕਰ ਕਰ ਗਿਆ ਸੀ।
ਇਸ ਤਰ੍ਹਾਂ ਦੁਸ਼ਟ ਲੋਕਾਂ ਨੇ ਉਸ ਕੋਲ ਵੀ ਸ਼ਿਕਾਇਤ ਕਰ ਦਿੱਤੀ ਸੀ ਨਾਨਕ ਜੀ ਦੀ ਕਿ ਇਸ ਨੇ ਤੇਰੀ ਸਾਰੀ ਦੌਲਤ ਖਰਚ ਕੇ ਭੱਜ ਜਾਣਾ ਹੈ।
ਇਸ ਤਰ੍ਹਾਂ ਦੁਸ਼ਟ ਲੋਕਾਂ ਨੇ ਉਸ ਕੋਲ ਵੀ ਸ਼ਿਕਾਇਤ ਕਰ ਦਿੱਤੀ ਸੀ ਨਾਨਕ ਜੀ ਦੀ ਕਿ ਇਸ ਨੇ ਤੇਰੀ ਸਾਰੀ ਦੌਲਤ ਖਰਚ ਕੇ ਭੱਜ ਜਾਣਾ ਹੈ।
ਦੌਲਤ ਖਾਂ ਦੀਆਂ ਇਹ ਗੱਲਾਂ ਸੁਣ ਕੇ ਭਾਈ ਜੈ ਰਾਮ ਜੀ ਨੇ ਕਿਹਾ ਕਿ ਨਵਾਬ ਜੀ, ਮੈਨੂੰ ਵੀ ਫਿਕਰ ਹੈ।
ਦੌਲਤ ਖਾਂ ਦੀਆਂ ਇਹ ਗੱਲਾਂ ਸੁਣ ਕੇ ਭਾਈ ਜੈ ਰਾਮ ਜੀ ਨੇ ਕਿਹਾ ਕਿ ਨਵਾਬ ਜੀ, ਮੈਨੂੰ ਵੀ ਫਿਕਰ ਹੈ।
ਇਸੇ ਕਰਕੇ ਮੈਂ ਵੀ ਚਾਹੁੰਦਾ ਹਾਂ ਕਿ ਲੇਖਾ ਹੋ ਜਾਵੇ।
ਇਸੇ ਕਰਕੇ ਮੈਂ ਵੀ ਚਾਹੁੰਦਾ ਹਾਂ ਕਿ ਲੇਖਾ ਹੋ ਜਾਵੇ।
ਇਸ ਤਰ੍ਹਾਂ ਜੇਕਰ ਆਪਾਂ ਹਿਸਾਬ ਕਰ ਲਈਏ ਤਾਂ ਸਾਰੀ ਗੱਲ ਸਾਫ਼ ਹੋ ਜਾਵੇਗੀ।
ਇਸ ਤਰ੍ਹਾਂ ਜੇਕਰ ਆਪਾਂ ਹਿਸਾਬ ਕਰ ਲਈਏ ਤਾਂ ਸਾਰੀ ਗੱਲ ਸਾਫ਼ ਹੋ ਜਾਵੇਗੀ।
ਇਸ ਕਰਕੇ ਤੁਸੀਂ ਆਪਣੇ ਮੁਨਸ਼ੀ ਨੂੰ ਕਹਿ ਦੇਵੋ ਕਿ ਉਹ ਲੇਖਾ ਕਰ ਲੈਣ।
ਇਸ ਕਰਕੇ ਤੁਸੀਂ ਆਪਣੇ ਮੁਨਸ਼ੀ ਨੂੰ ਕਹਿ ਦੇਵੋ ਕਿ ਉਹ ਲੇਖਾ ਕਰ ਲੈਣ।
ਇੱਕ ਪੰਡਤ ਜਿਸ ਦਾ ਨਾਮ ਨਿੱਦਾ ਸੀ, ਉਸ ਨੂੰ ਭਾਈ ਜੈ ਰਾਮ ਜੀ ਨੇ ਆਪਣੇ ਕੋਲ ਬੁਲਾਇਆ ਅਤੇ ਕਿਹਾ ਕਿ ਨਾਨਕ ਨੂੰ ਇੱਥੇ ਬੁਲਾ ਕੇ ਲਿਆ।
ਇੱਕ ਪੰਡਤ ਜਿਸ ਦਾ ਨਾਮ ਨਿੱਦਾ ਸੀ, ਉਸ ਨੂੰ ਭਾਈ ਜੈ ਰਾਮ ਜੀ ਨੇ ਆਪਣੇ ਕੋਲ ਬੁਲਾਇਆ ਅਤੇ ਕਿਹਾ ਕਿ ਨਾਨਕ ਨੂੰ ਇੱਥੇ ਬੁਲਾ ਕੇ ਲਿਆ।
ਇਸ ਤਰ੍ਹਾਂ ਪੰਡਤ ਨਿੱਦਾ ਮੋਦੀਖਾਨੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਕੋਲ ਪਹੁੰਚ ਗਿਆ ਅਤੇ ਉਸਨੇ ਕਿਹਾ ਕਿ ਤੁਸੀਂ ਆਪਣਾ ਸਾਰਾ ਲੇਖਾ ਚੁੱਕ ਕੇ ਮੇਰੇ ਨਾਲ ਚੱਲੋ।
ਇਸ ਤਰ੍ਹਾਂ ਪੰਡਤ ਨਿੱਦਾ ਮੋਦੀਖਾਨੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਕੋਲ ਪਹੁੰਚ ਗਿਆ ਅਤੇ ਉਸਨੇ ਕਿਹਾ ਕਿ ਤੁਸੀਂ ਆਪਣਾ ਸਾਰਾ ਲੇਖਾ ਚੁੱਕ ਕੇ ਮੇਰੇ ਨਾਲ ਚੱਲੋ।
ਦੌਲਤ ਖਾਂ ਨੇ ਵੱਡੀ ਸਭਾ ਲਾਈ ਹੋਈ ਹੈ, ਜਿੱਥੇ ਉਸਨੇ ਤੇਰਾ ਹਿਸਾਬ-ਕਿਤਾਬ ਕਰਨਾ ਹੈ।
ਦੌਲਤ ਖਾਂ ਨੇ ਵੱਡੀ ਸਭਾ ਲਾਈ ਹੋਈ ਹੈ, ਜਿੱਥੇ ਉਸਨੇ ਤੇਰਾ ਹਿਸਾਬ-ਕਿਤਾਬ ਭਾਈ ਬਾਲੇ ਨੇ ਸ੍ਰੀ ਗੁਰੂ ਨਾਨਕ ਸ੍ਰੀ ਗੁਰੂ ਅੰਗਦ ਦੇਵ ਜੀ ਨੂੰ ਕਿਹਾ ਕਿ ਤੁਸੀਂ ਸੁਣੋ ਅੱਗੇ ਕਥਾ, ਅਤੇ ਮੈਂ ਵੀ ਉਸ ਸਮੇਂ ਮੋਦੀਖ਼ਾਨੇ ਵਿੱਚ ਬੈਠਾ ਸੀ।
ਹੈ। ਭਾਈ ਬਾਲੇ ਨੇ ਸ੍ਰੀ ਗੁਰੂ ਨਾਨਕ ਸ੍ਰੀ ਗੁਰੂ ਅੰਗਦ ਦੇਵ ਜੀ ਨੂੰ ਕਿਹਾ ਕਿ ਤੁਸੀਂ ਸੁਣੋ ਅੱਗੇ ਕਥਾ ਅਤੇ ਮੈਂ ਵੀ ਉਸ ਸਮੇਂ ਮੋਦੀਖ਼ਾਨੇ ਵਿੱਚ ਬੈਠਾ ਸੀ।
ਨਿੱਧੇ ਪੰਡਤ ਦੀ ਗੱਲ ਸੁਣ ਕੇ ਭਾਈ ਬਾਲਾ ਜੀ ਅਤੇ ਨਾਨਕ ਜੀ ਦੋਵੇਂ ਉੱਠ ਖੜ੍ਹੇ ਹੋਏ ਅਤੇ ਜਾਣ ਦੀ ਤਿਆਰੀ ਕਰਨ ਲੱਗ ਪਏ।
ਨਿੱਧੇ ਪੰਡਤ ਦੀ ਗੱਲ ਸੁਣ ਕੇ ਭਾਈ ਬਾਲਾ ਜੀ ਅਤੇ ਨਾਨਕ ਜੀ ਦੋਵੇਂ ਉੱਠ ਖੜ੍ਹੇ ਹੋਏ ਅਤੇ ਜਾਣ ਦੀ ਤਿਆਰੀ ਕਰਨ ਲੱਗ ਪਏ।
ਸ੍ਰੀ ਗੁਰੂ ਨਾਨਕ ਦੇਵ ਜੀ ਨੇ ਬਹੀ, ਜਿਸ ਵਿੱਚ ਸਾਰਾ ਹਿਸਾਬ-ਕਿਤਾਬ ਲਿਖਿਆ ਹੋਇਆ ਸੀ, ਚੁੱਕ ਕੇ ਭਾਈ ਬਾਲੇ ਨੂੰ ਫੜਾ ਦਿੱਤੀ।
ਸ੍ਰੀ ਗੁਰੂ ਨਾਨਕ ਦੇਵ ਜੀ ਨੇ ਬੇਹੀ, ਜਿਸ ਵਿੱਚ ਸਾਰਾ ਹਿਸਾਬ-ਕਿਤਾਬ ਲਿਖਿਆ ਹੋਇਆ ਸੀ, ਚੁੱਕ ਕੇ ਭਾਈ ਬਾਲੇ ਨੂੰ ਫੜਾ ਦਿੱਤੀ।
ਭਾਈ ਬਾਲਾ ਕਹਿੰਦਾ ਹੈ ਕਿ ਨਾਨਕ ਜੀ ਉਸੇ ਵੇਲੇ ਮੇਰੇ ਹੱਥ ਵਿੱਚ ਬਹੀ ਫੜਾ ਕੇ ਤੁਰ ਪਏ ਅਤੇ ਮੈਂ ਉਹਨਾਂ ਦੇ ਪਿੱਛੇ-ਪਿੱਛੇ ਤੁਰ ਪਿਆ।
ਭਾਈ ਬਾਲਾ ਕਹਿੰਦਾ ਹੈ ਕਿ ਨਾਨਕ ਜੀ ਉਸੇ ਵੇਲੇ ਮੇਰੇ ਹੱਥ ਵਿੱਚ ਬਹੀ ਫੜਾ ਕੇ ਤੁਰ ਪਏ ਅਤੇ ਮੈਂ ਉਹਨਾਂ ਦੇ ਪਿੱਛੇ-ਪਿੱਛੇ ਤੁਰ ਪਿਆ।
ਇਸ ਤਰ੍ਹਾਂ ਨਾਨਕ ਜੀ ਹੌਲੀ-ਹੌਲੀ ਤੁਰਦੇ ਜਾ ਰਹੇ ਸਨ ਅਤੇ ਉਹ ਸਭਾ ਵਿੱਚ ਪਹੁੰਚ ਗਏ।
ਇਸ ਤਰ੍ਹਾਂ ਨਾਨਕ ਜੀ ਹੌਲੀ-ਹੌਲੀ ਤੁਰਦੇ ਜਾ ਰਹੇ ਸਨ ਅਤੇ ਉਹ ਸਭਾ ਵਿੱਚ ਪਹੁੰਚ ਗਏ।
ਸਭਾ ਵਿੱਚ ਕਾਜ਼ੀ, ਦੌਲਤ ਖਾਂ, ਦੀਵਾਨ ਆਦਿ ਬੈਠੇ ਸਨ ਅਤੇ ਪੂਰੀ ਸਭਾ ਭਰੀ ਹੋਈ ਸੀ।
ਸਭਾ ਵਿੱਚ ਕਾਜ਼ੀ, ਦੌਲਤ ਖਾਂ, ਦੀਵਾਨ ਆਦਿ ਬੈਠੇ ਸਨ ਅਤੇ ਪੂਰੀ ਸਭਾ ਭਰੀ ਹੋਈ ਸੀ।
ਉਹਨਾਂ ਸਾਰਿਆਂ ਦੇ ਸੁੰਦਰ ਪੁਸ਼ਾਕਾਂ ਪਾਈਆਂ ਹੋਈਆਂ ਸਨ ਅਤੇ ਇਸ ਤਰ੍ਹਾਂ ਉਹ ਸਜ-ਧਜ ਕੇ ਬੈਠੇ ਹੋਏ ਸੀ।
ਉਹਨਾਂ ਸਾਰਿਆਂ ਦੇ ਸੁੰਦਰ ਪੁਸ਼ਾਕਾਂ ਪਾਈਆਂ ਹੋਈਆਂ ਸਨ ਅਤੇ ਇਸ ਤਰ੍ਹਾਂ ਉਹ ਸਜ-ਧਜ ਕੇ ਬੈਠੇ ਹੋਏ ਸੀ।
ਸਭ ਤੋਂ ਉੱਚੀ ਥਾਂ 'ਤੇ ਦੌਲਤ ਖਾਂ ਬੈਠਾ ਹੋਇਆ ਸੀ ਅਤੇ ਉਸ ਦੇ ਪਿੱਛੇ ਉਸ ਦੀ ਸਾਰੀ ਫ਼ੌਜ ਖੜ੍ਹੀ ਸੀ, ਜਿਨ੍ਹਾਂ ਨੇ ਹਥਿਆਰ ਫੜੇ ਹੋਏ ਸਨ।
ਸਭ ਤੋਂ ਉੱਚੀ ਥਾਂ 'ਤੇ ਦੌਲਤ ਖਾਂ ਬੈਠਾ ਹੋਇਆ ਸੀ ਅਤੇ ਉਸ ਦੇ ਪਿੱਛੇ ਉਸ ਦੀ ਸਾਰੀ ਫ਼ੌਜ ਖੜ੍ਹੀ ਸੀ, ਜਿਨ੍ਹਾਂ ਨੇ ਹਥਿਆਰ ਫੜੇ ਹੋਏ ਸਨ।
ਇਸ ਤਰ੍ਹਾਂ ਸ੍ਰੀ ਗੁਰੂ ਨਾਨਕ ਦੇਵ ਜੀ ਜਾ ਕੇ ਦੌਲਤ ਖਾਂ ਦੇ ਸਾਹਮਣੇ ਖੜ੍ਹ ਗਏ ਅਤੇ ਉਹਨਾਂ ਨੇ ਦੌਲਤ ਖਾਂ ਨੂੰ ਪਹਿਲਾਂ ਦੁਆ ਸਲਾਮ ਕੀਤੀ।
ਇਸ ਤਰ੍ਹਾਂ ਸ੍ਰੀ ਗੁਰੂ ਨਾਨਕ ਦੇਵ ਜੀ ਜਾ ਕੇ ਦੌਲਤ ਖਾਂ ਦੇ ਸਾਹਮਣੇ ਖੜ੍ਹ ਗਏ ਅਤੇ ਉਹਨਾਂ ਨੇ ਦੌਲਤ ਖਾਂ ਨੂੰ ਪਹਿਲਾਂ ਦੁਆ-ਸਲਾਮ ਕੀਤੀ।
ਸੋ ਇੱਥੇ ਹੀ ਵੀਹਵੇਂ ਅਧਿਆਇ ਦੇ ਪਹਿਲੇ ਭਾਗ ਦੀ ਕਥਾ ਸਮਾਪਤ ਹੁੰਦੀ ਹੈ।
ਸੋ ਇੱਥੇ ਹੀ ਵੀਹਵੇਂ ਅਧਿਆਇ ਦੇ ਪਹਿਲੇ ਭਾਗ ਦੀ ਕਥਾ ਸਮਾਪਤ ਹੁੰਦੀ ਹੈ।
ਹੁਣ ਬੁੱਧਵਾਰ ਨੂੰ ਵੀਹਵੇਂ ਅਧਿਆਇ ਦੇ ਦੂਜੇ ਭਾਗ ਦੀ ਕਥਾ ਸਾਰ ਰੂਪ ਵਿੱਚ ਕਰਾਂਗੇ।
ਹੁਣ ਬੁੱਧਵਾਰ ਨੂੰ ਵੀਹਵੇਂ ਅਧਿਆਇ ਦੇ ਦੂਜੇ ਭਾਗ ਦੀ ਕਥਾ ਸਾਰ ਰੂਪ ਵਿੱਚ ਕਰਾਂਗੇ।
ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।